ਹੈਲੋ, ਨਮਸਕਾਰ ਸਾਰਿਆਂ ਦਾ। ਤੁਸੀਂ ਦੇਖ ਰਹੇ ਹੋ Studywithkanu। ਅਸੀਂ ਕਰਨ ਜਾ ਰਹੇ ਹਾਂ ਕਲਾਸ ਥਰਡ ਦਾ ਪਹਿਲਾ ਚੈਪਟਰ ਸਾਡਾ ਦੇਸ਼। ਤੇ ਪਹਿਲੀ ਵੀਡੀਓ ਵਿੱਚ ਅਸੀਂ ਟਿਕ ਦਾ ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਲਗਾਓ, ਇਹ ਆਪਾਂ ਕਰ ਚੁੱਕੇ ਹਾਂ ਪਹਿਲੀ ਵੀਡੀਓ 'ਚ। ਫੋਰਥ, ਟਿਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ, ਇਹ ਆਪਾਂ ਕਰਕੇ ਆ ਵੀ ਕਰ ਚੁੱਕੇ ਹਾਂ। ਸੰਤਰਾ ਪੂਰੀਆਂ ਕਰੋ, ਇਹ ਵੀ ਆਪਾਂ ਪਹਿਲੇ ਵੀਡੀਓ 'ਚ ਕਰ ਚੁੱਕੇ ਹਾਂ। ਤੇ ਇਸ ਵੀਡੀਓ ਵਿੱਚ ਅਸੀਂ ਕਰਨ ਜਾ ਰਹੇ ਹਾਂ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ, ਤੇ ਇਹ ਕਰਨ ਜਾ ਰਹੇ ਹਾਂ। ਊੜਾ, ਸਾਡੇ ਦੇਸ਼ ਦਾ ਕੀ ਨਾਮ ਹੈ? ਸਾਡੇ ਦੇਸ਼ ਦਾ ਨਾਮ ਹਿੰਦੁਸਤਾਨ ਹੈ। ਸੋਨਾ ਕੌਣ ਉਗਲਦੀ ਹੈ? ਦੂਸਰਾ ਕੁਐਸਚਨ ਹੈ, ਸੋਨਾ ਕੌਣ ਉਗਲਦੀ ਹੈ? ਸਾਡੇ ਦੇਸ਼ ਦੀ ਰੇਤ ਸੋਨਾ ਉਗਲਦੀ ਹੈ। ਇਸ ਦਾ ਆਨਸਰ ਹੈ ਕਿ ਸਾਡੇ ਦੇਸ਼ ਦੀ ਰੇਤ ਸੋਨਾ ਉਗਲਦੀ ਹੈ। ਈੜੀ, ਸਾਡੇ ਦੇਸ਼ ਦੇ ਉੱਤਰ ਵੱਲ ਕਿਹੜਾ ਪਰਬਤ ਹੈ? ਉੱਤਰ, ਸਾਡੇ ਦੇਸ਼ ਦੇ ਉੱਤਰ ਵੱਲ ਹਿਮਾਲਿਆ ਪਰਬਤ ਹੈ। ਸੱਤਵਾਂ, ਦੱਸੇ ਅਨੁਸਾਰ ਸ਼ਬਦਾਂ ਨੂੰ ਮਿਲਾਓ। ਦੁਨੀਆ ਨੂੰ ਸੰਸਾਰ ਵੀ ਕਿਹਾ ਜਾਂਦਾ ਹੈ ਤੇ ਸੰਸਾਰ ਦੇ ਨਾਲ ਮਿਲਾਓ। ਨੈਕਸਟ, ਸ਼ਾਨ। ਸ਼ਾਨ ਨੂੰ ਆਪਾਂ ਸ਼ੋਭਾ ਵੀ ਕਹਿ ਸਕਦੇ ਹਾਂ, ਤਾਂ ਇਹਦੇ ਨਾਲ ਮਿਲਾ ਦਿਓ। ਕੱਜੇ, ਕੱਜੇ ਨੂੰ ਆਪਾਂ ਢਕੇ ਹੋਏ ਵੀ ਕਹਿ ਸਕਦੇ ਹਾਂ। ਨਿਰਮਲ ਦਾ ਅਰਥ ਹੈ ਸ਼ੁੱਧ। ਮੇਵੇ, ਮੇਵੇ ਸੁੱਕੇ ਫਲ ਨੂੰ ਕਿਹਾ ਜਾਂਦਾ ਹੈ। ਬੰਨੇ, ਪਾਸੇ। ਤੋ ਹੁਣ ਆ ਸਾਡੀ ਵੀਡੀਓ ਖਤਮ ਹੋ ਗਈ ਹੈ, ਮਤਲਬ ਚੈਪਟਰ ਵੀ ਖਤਮ ਹੋ ਚੁੱਕਾ ਆ। ਤੇ ਨੈਕਸਟ ਵੀਡੀਓ 'ਚ ਅਸੀਂ ਅਗਲਾ ਚੈਪਟਰ ਸਟਾਰਟ ਕਰਨ ਜਾਵਾਂਗੇ। ਤੋ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਨੈਕਸਟ ਵੀਡੀਓ 'ਚ।